ਕਰਦੇ ਸਟਾਰਟ।
ਕਿੱਧਰ ਨੂੰ ਜਾਣਾ ਆਪਾਂ ਹੁਣ?
ਚੱਲ।
ਅਸੀਂ ਬਣਾਉਣ ਲੱਗੇ ਆਂ ਜੀ ਵਲੌਗ।
ਦੱਸ ਵੀ ਘਟ ਗਈ ਨਾ ਜੇ ਦੂਜੇ ਪਾਸੇ ਪਾਈ ਜਾ ਕੇ।
ਵਲੌਗ ਬਣਾਉਣਾ ਆਪਾਂ ਨੇ।
ਮੈਂ ਮਨੀ ਉਹਨਾਂ ਨਾਲ ਹੀ ਜਾਣਾ। ਦੱਸ ਕਿੱਥੋਂ ਚੱਲਦੀ ਆ ਇਹ?
ਇੱਕ ਬੋਲਾਂਗੇ।
ਹੈਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬਣਾਉਣ ਲੱਗੇ ਹਾਂ ਇੱਕ ਬਲੌਗ ਤੇ ਇਹਨੂੰ ਪਾਵਾਂਗੇ ਫੇਸਬੁੱਕ ਤੇ, ਯੂਟਿਊਬ ਤੇ। ਨਵਾਂ ਨਵਾਂ ਅਸੀਂ ਪਾਉਣ ਲੱਗੇ ਹਾਂ ਬਲੌਗ, ਗੱਲਾਂ ਬਾਤਾਂ ਨੇ ਬਸ। ਜੇ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਸਾਨੂੰ ਮੈਸੇਜ ਕਰਕੇ ਦੱਸਿਓ। ਤੇ ਤੁਹਾਨੂੰ kabaddi ਬਾਰੇ ਚੰਗੀ ਚੰਗੀ ਜਾਣਕਾਰੀ, ਖੁਰਾਕ ਬਾਰੇ, ਠੀਕ ਹੈ, ਉਹ ਸਾਰਾ ਦੱਸਿਆ ਕਰਾਂ ਨਵੇਂ ਮੁੰਡਿਆਂ ਨੂੰ, ਕਿਉਂਕਿ ਨਵੇਂ ਮੁੰਡੇ ਅੱਜ ਕੱਲ੍ਹ ਜਿਹੜੇ kabaddi ਖੇਡਦੇ ਆ, ਉਹ ਜਿਹੜੀ ਦੂਏ ਲੋਟ ਜਾ ਚੱਲ ਪਏ ਪੁੱਠੇ ਰਾਹ ਨੂੰ, ਹਨਾ? ਕਿਉਂਕਿ ਅਸੀਂ ਉਹ ਰੋਜ਼ ਦੇਖਦੇ ਹਾਂ, ਅਸੀਂ ਵਿਚਰਦੇ ਹਾਂ kabaddi ਵਾਲਿਆਂ ਵਿੱਚ। ਆਹ ਰੇਡੀਓ ਬੰਦ ਕਰ ਯਾਰ। Kabaddi ਵਾਲਿਆਂ ਵਿੱਚ ਅਸੀਂ ਵਿਚਰਦੇ ਹਾਂ, ਹਨਾ? ਤੇ ਸਾਨੂੰ ਪਤਾ ਵੀ ਇਹ kabaddi ਦੇ ਵਿੱਚ ਕੀ ਚੱਲਦਾ ਅੱਜ ਕੱਲ੍ਹ, ਹਨਾ? ਬਸ ਉਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ, ਨਾਰਮਲ ਗੱਲਾਂ ਬਾਤਾਂ ਨੇ। ਕਿਵੇਂ ਪਿੰਦਰ?
ਠੀਕ ਹੈ ਗੱਲ।
ਠੀਕ ਹੈ।
ਹਾਂ, ਪੂਰੀ।
ਆਪਾਂ ਚੱਲੇ ਆ ਮੈਚ ਤੇ। ਕਿੱਥੇ?
ਬੀਲੇ।
ਬੀਲੇ। ਚਾਚਾ, ਸਤਿ ਸ੍ਰੀ ਅਕਾਲ। ਠੀਕ ਆ, ਵਧੀਆ ਵਧੀਆ। ਕਾਇਮ ਆ।
ਫਿਰ ਅੱਜ?
ਅੱਜ ਦੇਖਾਂਗੇ ਮੈਚ, ਕਹਿੰਦੇ ਵਧੀਆ ਮੈਚ ਆ। ਦੇਖਦੇ ਆ ਪਲੇਅਰਾਂ ਨੂੰ ਕੀ ਕਰਦੇ ਆ, ਕਿ ਨਹੀਂ। ਰੋਜ਼ ਆਪਾਂ ਹੁਣ kabaddi ਦਾ ਸ਼ੌਂਕ ਆ, kabaddi ਦਾ ਆਪਾਂ ਦੀਵਾਨੇ ਆ ਪਹਿਲਾਂ ਤੋਂ, ਹਨਾ? ਇੱਕੋ ਹੀ ਕੰਮ ਕੀਤਾ ਜ਼ਿੰਦਗੀ 'ਚ, kabaddi. ਤੈਂ ਵੀ ਉਹੀ ਕੁਛ ਕੀਤਾ, ਅਸੀਂ ਵੀ, ਇੱਧਰ ਪਿੰਦਰ ਨੇ ਵੀ ਉਹੀ ਕੁਝ ਕੀਤਾ, ਹਨਾ?
ਹਾਂ।
ਕਿਉਂਕਿ ਇਹ ਨਾ ਆਪਾਂ ਭੁੱਲ ਸਕਦੇ ਹਾਂ, ਨਾ ਆਪਾਂ ਛੱਡ ਸਕਦੇ ਹਾਂ, ਇਹ ਚੀਜ਼ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ, ਹਨਾ?
ਨਾਲ ਨਾਲ ਹੀ ਚੱਲੂ ਇਹ ਤਾਂ ਹੁਣ।
ਅੱਛਾ, ਨੈਚੁਰਲ ਦੇਖ ਤੂੰ ਬਈ, ਚੱਲ ਤੂੰ ਤਾਂ ਆਇਆ ਇੱਥੇ ਹੁਣ ਆਪਦਾ ਛੁੱਟੀਆਂ ਕੱਟਣ, ਹਨਾ?
8 ਸਾਲਾਂ ਬਾਅਦ।
8 ਸਾਲਾਂ ਬਾਅਦ ਆਇਆ ਤੂੰ, ਹਨਾ?
ਕਿੰਨੇ? 8 ਸਾਲ ਹੋ ਗਏ ਚਾਚਾ ਨਾ, 8 ਬਾਅਦ ਆਇਆ।
8 ਸਾਲ ਹੋ ਗਏ। 8 ਸਾਲਾਂ ਤੋਂ ਬਾਅਦ ਤੂੰ ਆਇਆ ਤੇ ਤੂੰ ਹੁਣ ਆਪਾਂ ਰੋਜ਼ kabaddi ਦਾ ਮੈਚ ਦੇਖਣ ਜਾਂਦੇ ਆ ਨਾ। ਮੈਂ ਲੋਕ ਵੀ ਆਪਣੇ ਏਰੀਏ ਦੇ ਕਹਿੰਦੇ ਹੋਣਗੇ ਵੀ ਹਰੇਕ ਥਾਂ ਹੁੰਦੇ ਨੇ, ਕਈ ਲੈ ਕੇ ਆ ਜਾਂਦੇ ਆ, ਹਨਾ? ਕੀ ਦੱਸੀਏ ਹੁਣ ਵੀ ਸਾਡੇ ਬਹੁਤ ਵੱਡਾ ਕੀੜਾ kabaddi ਦਾ, ਹਨਾ? ਤੇ ਆਪਾਂ ਤਾਂ ਗੱਲਬਾਤ ਉਹੀ ਕਰਨੀ ਸੀ kabaddi ਬਾਰੇ, ਪਲੇਅਰਾਂ ਨੂੰ ਥੋੜ੍ਹਾ ਜਿਹਾ ਉਹ ਕਰਨਾ। ਯਾਰ ਪਿੰਦਰ, ਮੈਂ ਇੱਕ ਗੱਲ ਦੇਖਿਆ ਵੀ ਪਲੇਅਰ ਜਿਹੜੇ ਆਹ ਫੁੰਕਾਰੇ ਚੱਲ ਪਏ ਅੱਜ ਕੱਲ੍ਹ, ਹਨਾ, ਫੂਕਾਂ ਤੇਜ਼ ਵਾਲੇ ਹੋ ਗਏ ਮੇਰੇ ਬਾਰੇ, ਪਤਾ ਨਹੀਂ ਕੁਦਰਤੀ ਤੇਜ਼ ਹੋ ਗਏ ਪ੍ਰੈਕਟਿਸ ਨਾਲ, ਇਹ ਹੁਣ ਰੱਬ ਜਾਣੇ।
ਨਾਲ ਕੁਝ ਪਦਾਰਥਾਂ ਨਾਲ ਤੇਜ਼ ਹੋਏ ਲੱਗਦੇ, ਇੰਨੀ ਪ੍ਰੈਕਟਿਸ ਵਾਲਾ ਤੇਜ਼ੀ ਨਹੀਂ ਹੈਗੀ।
ਅੱਜ ਕੱਲ੍ਹ ਐਕਟਿੰਗ
ਯਾਰ ਚਾਚਾ, ਉਦੋਂ ਪੱਪੂ ਬਹੁਤ, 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 ਹਨਾ, ਹੁਣ ਸਰੀਰ
ਦਿਖਾਵੇ ਦਾ ਜ਼ਮਾਨਾ ਵੀ ਚੱਲ ਪਿਆ ਜ਼ਿਆਦੇ।
ਨੂੰ ਲਾਈਕ ਵੀ ਕਰਦੇ ਆ ਲੋਕ।
ਇੱਧਰ ਨੂੰ
ਹਾਂ, ਕਿਸੇ ਹੱਦ ਤੱਕ ਵਧੀਆ ਐਕਸ਼ਨ ਹੁੰਦੇ ਜਿਹੜੇ ਉਹਨੂੰ ਲਾਈਕ
ਚਾਚੇ ਬੰਨੀ ਨੂੰ। ਇੱਕ ਏਦਾਂ ਗੱਲ ਹੋਰ ਵੀ ਆ।
ਓਵਰ ਹੁੰਦਾ ਫੇਰ ਕੰਮ ਖਰਾਬ ਹੋ ਜਾਂਦਾ।
ਹੈ ਚਾ, ਗੱਲ ਇੱਕ ਹੋਰ ਵੀ ਚੱਲ ਪਈ ਹੁਣ ਨਵੀਂ ਇੱਕ, ਹੁਣ ਸਿਕਸ ਪੈਕ ਬਹੁਤ ਜ਼ਰੂਰੀ ਨੇ, ਹਨਾ? ਆਪਣੇ ਫਿਰ ਤਾਂ ਜਿਹੜੇ ਢਿੱਡ ਹੁੰਦੇ ਸੀ ਪੱਪੂ ਹੁਣ ਸਾਰੇ ਦੇ ਲੱਕ ਜਿਹੜੇ।
ਉਦੋਂ ਪਹਿਲਾਂ ਦੇਖ ਲੈ ਭਿੰਦਰ ਭੀਮੇ ਹੋਣੀ ਬਾਈ ਹੋਣੀ।
ਹਾਂ, ਉਹ ਦੇ ਲੱਕ ਜਿਹੜੇ, ਹਨਾ। ਮੈਂ ਗੱਲ ਇੱਕ ਉਹ ਵੀ ਓਡੇ ਓਡੇ ਬੰਦੇ ਨਹੀਂ ਰਹੇ ਪਹਿਲੀ ਗੱਲ ਤਾਂ।
ਨਹੀਂ ਨਹੀਂ, ਸਾਈਜ਼ ਤਾਂ ਹੈ ਹੀ ਨਹੀਂ।
ਤੇ ਇੱਕ ਗੱਲ ਹੋਰ, ਪੱਪੂ ਦੇ ਉਦੋਂ ਨਾ ਮੈਂ ਇੱਕ ਦਿਨ ਦੇਖਦਾ ਸੀ, ਉਹਨਾਂ ਦੀ ਵੀਡੀਓ ਪਾਈ ਸੀ, ਉਹ ਆਪਾਂ ਪਲੇਅਰ ਸਾਰੇ ਸੰਗਦੇ ਆ ਬੋਲਣ ਤੋਂ ਵੀ ਯਾਰ ਕੀ ਬੋਲਾਂਗੇ, ਹਨਾ।
ਵੀ ਐਵੇਂ ਲੋਕ ਉਹ ਨਾ ਕਰਨ ਗਲਤ ਨਾ, ਉਹ ਗੱਲਾਂ ਸੰਗਦੇ ਰਹਿੰਦੇ ਆਪਾਂ।
ਜਿਹੜੇ ਪਹਿਲਾਂ ਵੱਡੀਆਂ ਗੱਡੀਆਂ ਜਾਂ ਕਹਿੰਦਾ ਲਾਲੀ ਆਪਣਾ ਜਿਹੜਾ ਜਾਈਏ, ਉਹ ਤੋਰੇ ਗੱਡੀ ਬਹੁਤ ਸਲੋ ਜਾਵੇ।
ਹਾਂ ਹਾਂ,
ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਜ਼ ਕਰ ਲੈ, ਕਹਿੰਦਾ ਲੈ ਇੰਨਾ ਤੇਜ਼ ਤਾਂ ਮੈਂ ਖੇਡਣ ਵੇਲੇ ਨਹੀਂ ਸੀ। ਕਹਿੰਦਾ ਉਦੋਂ ਵੀ ਆਈਂ ਹੌਲੀ ਹੌਲੀ ਚੱਲਦਾ ਸੀਗਾ,
ਕਹਿੰਦਾ ਨੰਬਰ ਤਾਂ ਕਦੇ ਭੱਜ ਕੇ ਲਿਆ ਨਹੀਂ ਸੀਗਾ।
ਸਲੋ ਗੱਡੀਆਂ ਸੀਗੀਆਂ,
ਉਦੋਂ ਕਿੰਨੀਆਂ ਕੜਾਚੀਆਂ ਮਾਰੀਆਂ ਨੇ।
ਸਲੋ ਸੀ ਗੱਡੀਆਂ, ਜਾਨ ਨਾਲ ਖੇਡਦੇ ਸੀ ਹਨਾ। ਪਰ ਗੋਡੀ ਹੈ ਯਾਰ, ਜ਼ੋਰ ਦਿਖਾਉਣ ਜਾਂਦੇ ਆਪਾਂ, ਚੁਸਤੀ ਜਿਹੜੀ ਹੈਗੀ ਬੰਦੇ ਚ ਉਹ ਦਿਖਾਉਂਦਾ ਨਾ ਕਈ ਤਰ੍ਹਾਂ ਦੇ।
ਤਰੀਕੇ ਨਾਲ
ਹੁਣ ਚਲੋ ਪਹਿਲਾ ਮੈਚ ਮੈਨੂੰ ਨਹੀਂ ਹੁਣ ਪਤਾ ਵੀ ਪਹਿਲਾਂ ਵਧੀਆ ਸੀਗੇ ਮੈਚ, ਮੈਨੂੰ ਤੇ ਲੋਕ ਯਾਨੀ ਸਾਰੇ ਕਹਿੰਦੇ ਬੰਦਰ
ਪਹਿਲਾਂ ਮੈਚ ਐ ਹੁੰਦਾ ਸੀ ਕਿ ਟੀਮਾਂ ਬਰਾਬਰ ਦੀ ਹੁੰਦੀਆਂ ਸੀ ਸਾਰੀਆਂ, A to Z he, player ਵੀ ਤਕੜੇ ਹੁੰਦੇ ਸੀ ਸਾਰੇ, ਇੱਕੋ ਜਿਹੇ ਪਲੇਅਰ ਹੁੰਦੇ ਸੀਗੇ।
ਉਹ ਟੀਮਾਂ ਬਹੁਤੀਆਂ ਬਣ ਗਈਆਂ, ਫੈਡਰੇਸ਼ਨਾਂ ਬਹੁਤੀਆਂ ਬਣ
ਉਦਣ ਵੀ ਇਹੀ ਗੱਲ ਕਰਦੇ ਪੁੱਪੀ ਵੀ।
ਤੇ 8 ਸਮਝ ਲਓ ਵੀ 8 ਫੈਡਰੇਸ਼ਨ ਦੀਆਂ ਟੀਮਾਂ ਖੇਡਦੇ, 8 ਚੋਂ ਜਿਹੜਾ ਅੱਜ ਜਿੱਤਦਾ ਸੀ ਦੂਜੇ ਦਿਨ ਜਿੱਤਦਾ ਨਹੀਂ ਸੀ ਉਹ।
ਨਾ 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 ਨਾ, ਜ਼ੋਰ ਹੀ ਇੰਨਾ ਹੋ ਜਾਂਦਾ ਸੀ
ਉਹਦਾ ਜ਼ੋਰ ਹੀ ਇੰਨਾ ਹੋ ਜਾਂਦਾ ਫਾਈਨਲ ਤੱਕ, ਫਾਈਨਲ ਤੱਕ ਸਮਝ ਲਓ ਵੀ ਸੈਮੀ 'ਚ ਮਸੀਂ ਜਾਂਦਾ ਸੀ।
ਗਈਆਂ, ਟੀਮਾਂ ਸੀ ਉਦੋਂ।
ਯਾਰ। ਜਿਹੜੇ ਹੁਣ ਨਹੀਂ, ਅੱਗੇ ਸੀਰੀਅਸ ਲੈਂਦੇ ਸੀ ਮੈਚਾਂ ਨੂੰ, ਪਰ ਪਿੰਦਰ ਪਹਿਲੇ ਮੈਚ ਤੋਂ ਚੱਲ ਪੈਂਦਾ ਸੀ ਕੰਮ।
ਹਾਂ,
ਉਹ ਉਦੋਂ ਚਾਂਸ ਘੱਟ ਨਾ ਜਾ ਕੇ
ਨਹੀਂ ਨਹੀਂ, ਅੱਗੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਸੀ ਵੀ ਸਾਨੂੰ ਜਗਰਾਉਂ ਹਰਾ ਗਈ, ਅਸੀਂ ਉਹਨੂੰ ਹਰਾਉਣਾ, ਸਾਨੂੰ ਮੋਗਾ ਹਰਾ ਗਈ, ਮੋਗਾ ਕਾਲਖ ਨੂੰ ਹਰਾ ਗਈ, ਵੀ ਆਪਾਂ ਉਹਨੂੰ ਐਤਕੀ ਹਰਾਉਣਾ ਹੀ ਹਰਾਉਣਾ ਵਾ, ਐ ਸੋਚ ਕੇ ਮਿੱਥ ਕੇ ਜਾਂਦੇ ਹੁੰਦੇ ਸੀਗੇ ਵੀ ਅੱਜ ਜਾਂ
ਹਾਂ, ਗਾਣੇ ਮੈਚ ਤੇ ਹਾਂ ਜੇ ਆਪਾਂ ਨੂੰ ਹਾਂ ਨਹੀਂ ਹਾਂ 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 ਮੈਂ
ਇਹ ਤੋਂ ਕਿੱਧਰ ਨੂੰ ਜਾਣਾ?
ਅੱਜ ਮੋਗੇ ਟੂਰਨਾਮੈਂਟ 'ਚ ਆਪਾਂ ਆਹ ਕਰਨਾ, ਅੱਜ ਰਾੜੇ, ਅੱਜ ਕਾਲਖਾ, ਹਰੇਕ ਬੰਦਾ ਆਪਦੀ ਪਲੈਨਿੰਗ ਨਾਲ ਆਉਂਦਾ ਹੁੰਦਾ ਸੀ।
ਹਾਂ ਚਾਚਾ
ਜਾਣਾ ਕਿੱਧਰ ਤੂੰ ਮਾੜਾ ਦੱਸ
ਰਾਈਟ,
ਦੱਸ ਦੇ ਵੀ।
ਇੱਥੋਂ
ਹਾਂ ਚਾਚਾ, ਤੇਰਾ ਸਾਡਾ ਮੈਚ ਮੋਗੇ ਨਾਲ, ਡੀਪੀ ਸਾਹਿਬ ਜੇ ਦੇਖਦੇ ਹੋਣਗੇ ਵੀਡੀਓ ਤਾਂ ਕਮੈਂਟ ਜ਼ਰੂਰ ਕਰਿਓ। ਡੀਪੀ ਨਾਲ ਸਾਡਾ ਮੈਚ ਤੇ ਨਾਭੇ, ਉਹ ਨਾ ਇੱਕ ਨਾ ਰੂਲ ਆ ਨਾਭੇ ਵਾਲੇ ਦਾ, ਪਹਿਲਾਂ ਹੁੰਦਾ ਸੀ ਹੁਣ ਨਹੀਂ ਪਤਾ ਬਈ ਉਹ ਐਂਡ ਤੱਕ ਨਾ ਪੁਆਇੰਟ ਨਹੀਂ ਦੱਸਦੇ, ਨਾ ਹਾਫ ਟਾਈਮ ਦੱਸਣਾ, ਉਹਨਾਂ ਨੇ ਜਾ ਕੇ ਐ ਸਿਰੇ ਦੇ ਪੁਆਇੰਟ ਦੱਸਣੇ ਆ।
ਮੈਚ ਖਤਮ ਹੋ
ਹਾਂ, ਤਾਂ ਕੁਝ ਹਾਂ ਇਹ ਸਟੇਡੀਅਮ ਹੁੰਦਾ ਹੁੰਦਾ ਉਹ ਐਂਡ ਤੱਕ ਚਾਚਾ ਜੱਫੇ ਲੱਗ ਗਏ 19-19
ਹਾਂ, ਜਿਹੜਾ ਸਟੇਡੀਅਮ 'ਚ ਹੁੰਦਾ ਹੁੰਦਾ ਵਿਚਾਲੇ
ਗਏ ਦੋਨੇ ਪਾਸੇ।
ਦੋਵੇਂ ਪਾਸੇ। ਹਾਂ, ਉਧਰ ਟੋਨੀ ਭਾਜੀ ਨਾ ਜਾ ਕੇ ਉੱਠ ਕੇ ਬੱਚੇ ਬੈਠੇ ਸੀ ਟੋਨੀ ਭਾਜੀ ਤੇ, ਕਿਉਂਕਿ ਮੈਚ ਭਾਜੀ ਵੀ ਨਾਲ ਹਰੇਕ ਵਧੀਆ ਮੈਚ ਭਾਜੀ ਜਾਣੀ ਜਾਂਦਾ ਹੈ ਨਾ, ਤੇ ਭਾਜੀ ਅੱਗ ਨੂੰ ਵਧਾਈਆਂ ਦੇਣ ਲੱਗ ਗਏ ਡੀਪੀ ਸਰ ਨੂੰ, ਕਹਿੰਦੇ ਡੀਪੀ ਸਾਹਿਬ ਵਧਾਈਆਂ ਤੁਸੀਂ ਜਿੱਤ ਗਏ।
ਅੱਛਾ
ਉਹ ਟੋਨੀ ਭਾਜੀ ਨੂੰ ਵਧਾਈਆਂ ਦੇਈ ਜਾਣ ਵੀ ਤੁਸੀਂ ਜਿੱਤ ਗਏ, ਅੱਧੇ ਬੈਂਡ ਤੇ ਮੋਗਾ ਜਿੱਤ ਗਈ।
ਅੱਛਾ ਅੱਛਾ,
ਹਾਂ, ਉਹ ਪਤਾ ਆਪਾਂ ਜਿੱਤੇ, ਅੱਧੇ ਪ੍ਰੇਮ ਨੂੰ ਪਤਾ ਚੱਲਦਾ ਹੁਣ ਮੇਰੇ, ਆਪਾਂ ਜਿੱਤ ਗਏ ਅੱਧੇ ਬੈਂਡ ਤੇ।
ਮੋ ਆਪਾਂ ਜਿੱਤ ਗਏ ਸੀ ਮੈਨੂੰ ਲੱਗਦਾ।
ਹਾਂ,
ਪ੍ਰੇਮ ਤੋਂ ਪੁੱਛ ਲਾ, ਸਭ ਯਾਦ ਆਉਣਾ।
ਡੀਪੀ ਸਾਹਿਬ ਨੇ ਨੰਬਰ ਗਿਣੇ ਹੋਏ ਸੀ ਆਪਦੇ ਆਪ।
ਬਜ਼ੁਰਗ ਦੇ ਸਭ ਜਾਣਦਾ, ਉਹ ਸਾਡੇ ਬਜ਼ੁਰਗ ਨੇ।
ਪ੍ਰੇਮ ਦਾ ਵੀ ਉਹੀ ਕੰਮ ਹੁੰਦਾ, ਉਹਨੂੰ
ਹਾਂ,
ਹਾਂ
ਇੱਕ ਗੱਲ ਯਾਦ ਆ
ਪ੍ਰੇਮ ਗੁੱਟ ਨੂੰ ਫੜ ਕੇ ਮਾਰੇ ਕੈਂਚੀ, ਪ੍ਰੇਮ ਚ ਨਹੀਂ ਰਹਿੰਦਾ। ਮੈਂ ਪ੍ਰੇਮ ਦਾ ਪ੍ਰੇਮ ਬਲੌਗ ਬਣਾਇਆ ਕਰੀਏ, ਛੱਤਰ ਨਾ ਖਾ ਲਈ ਮੇਤੋਂ।
ਉਹ ਵੀ ਹੈ ਔਖਾ ਕੰਮ ਆ ਬਲੌਗ ਬਣਾਉਣਾ, ਭਰਾਵਾ ਸੌਣ ਲੱਗੇ।
ਆ ਚਾਚਾ ਪਹਿਲਾਂ ਪਹਿਲਾਂ, ਉਹ ਚਾਚਾ ਪਹਿਲਾਂ ਪਹਿਲਾਂ ਕਹਿੰਦਾ ਯਾਰ ਕੀ ਬੋਲੇਗਾ ਤੂੰ,
ਹੋਰ ਕੀ ਤੁਸੀਂ ਹੁਣ ਆਹ ਵੀ ਹੁਣ ਉਹਦਨੇ ਉੱਧਰ ਨੂੰ ਜਾਂ ਕੋਚੀ ਕੋਲ ਨੂੰ
ਉਹ ਦੇਖਿਆ ਨਾਰਮਲ ਜਿਹਾ ਗੱਲ।
ਹਾਂ,
ਇਹ ਬੰਦਕ ਬਾਅਦ ਕੱਢ ਕੇ ਬੈਠਾ ਕਹਿੰਦਾ ਮੈਨੂੰ ਐ ਲੱਗੇ ਰਿਵਾਲਵਰ ਕੱਢੀ ਬੈਠਾ ਮੇਰੇ ਵੱਲ ਨੂੰ ਇਹ।
ਬਾਬਾ ਇਹਦਾ ਕਿ ਨਹੀਂ।
ਉਹ ਮੈਂ ਕਿਹਾ ਬੰਦ ਕਰ ਭਰਾਵਾ।
ਇਹਨੂੰ ਐਡਿਕਸ਼ਨ ਹੋਈਗੀ, ਇਹਨੂੰ ਤਾਂ ਐਡਿਕਸ਼ਨ ਹੋ ਚੱਲੀ ਹੁਣ।
ਉਹ ਯਾਰ ਮੈਂ ਪਤਾ ਕੀ ਬੰਦਰ,
ਨਹੀਂ ਚੱਲ ਨੌਲੇਜ
ਚੱਲ ਇੱਕ ਗੱਲ ਆ, ਉਹਦਾ ਲੋਕਾਂ ਦਾ ਮਿਲ, ਇਹ ਸਮਝ ਲੈ ਵੀ ਸਾਰੀ ਦੁਨੀਆ ਦਾ ਮੇਲੇ ਗੇਲੇ ਹੀ ਨੇ, ਕੋਈ ਆਪਾਂ ਨੂੰ ਦੇਖਦਾ, ਆਪਾਂ ਅਗਲੇ ਨੂੰ ਦੇਖਦੇ
ਮੈਂ ਆਹ ਤਾਂ ਵੀਡੀਓ ਪਾ ਲਾ ਜਵਾਕਾਂ ਦੀ, ਉੱਥੇ ਖੁੱਲ ਗਿਆ। ਹਾਂ,
ਉਹ ਇਹਦੀ ਐਕਸਪੀਰੀਅੰਸ ਤੋਂ ਸਿੱਖੂ ਬੰਦਾ।
ਆ। ਹਾਂ
ਇੱਕ ਗੱਲ ਹੋਰ ਵੀ ਆ ਪਿੰਦਰ, ਉਹ ਪਹਿਲਾਂ ਪਹਿਲਾਂ ਮੈਨੂੰ ਵੀ ਬਹੁਤ ਉਹ ਸੀਗਾ ਚਾਚਾ, ਸਹੁੰ ਲੱਗੇ, ਮੈਂ ਕਿਹਾ ਯਾਰ ਕਿਹੜਾ ਕੰਮ ਕਰ ਲਿਆ ਆਪਾਂ ਨੇ, ਤੇ ਉਦੋਂ ਬਾਅਦ ਮੁੜ ਕੇ ਫਿਰ ਇਹੋ ਜਿਹਾ ਕੰਮ ਚੱਲਿਆ।
ਹਾਂ,
ਮੈਂ ਹੁਣ ਚੱਲ ਬੋਲ ਲੈਣਾ ਬਈ, ਇੰਨਾ ਬਾਹਲਾ ਉਹ ਵੀ ਨਹੀਂ ਕਰ ਸਕਦੇ ਦੀ।
ਨਹੀਂ ਨਹੀਂ, ਠੀਕ ਆ,
ਹਾਂ ਉਹ ਤੂੰ ਵੀਡੀਓ ਪਾ ਦਿਆ ਕਰੀ ਨਾਲੇ।
ਹਾਂ।
ਇਹ ਤਾਂ ਗਲਤ ਆਏ ਆ ਵੀ ਜਿਹੜੇ ਹੁਣ ਨਵੇਂ ਪਲੇਅਰ ਨੇ, ਇਹਨੂੰ ਆਏਂ ਆ ਵੀ ਛੇਤੀ ਯਾਰ ਜਹਾਜ਼ 'ਚ ਬਹਿ ਜਾਈਏ ਵੀ ਕਿਸੇ ਨਾ ਕਿਸੇ ਲੋਟ, ਵੀ ਸਾਡਾ ਚੱਲ ਪਵੇ ਕੰਮ ਜਹਾਜ਼। ਇਹ ਚੱਕਰ ਠੀਕ ਆ ਕਿ ਪਹਿਲਾਂ ਵਾਲਾ ਕੰਮ ਠੀਕ ਸੀਗਾ?
ਨਹੀਂ ਯਾਰ, ਪਹਿਲਾਂ ਪੇਸ਼ੈਂਸ ਸੀਗੇ ਕੰਮ ਥੋੜ੍ਹਾ ਜਿਹਾ, ਬਣ ਕੇ ਜਾਂਦੇ ਸੀ।
ਪੇਸ਼ੈਂਸ ਸੀਗਾ ਨਾ।
ਹੁਣ ਛੇਤੀ ਥੋੜ੍ਹਾ ਜਿਹਾ ਧਿਆਨ ਰੱਖਣ ਲੱਗ ਗਏ ਬਾਹਰ ਨੂੰ। ਹੁਣ ਤੂੰ ਇਹ ਵੀ ਦੇਖ ਲੈ, ਜਿਹੜੇ ਪੁਰਾਣੇ ਪਲੇਅਰ ਕਿੰਨੇ ਲੰਮਾ ਟਾਈਮ ਖੇਡੇ ਨੇ। ਤੂੰ ਖੇਡੂ ਤੋਂ ਸੋਚਣ ਲੱਗ ਜਾ।
ਹਾਂ। ਹਾਂ।
ਹਾਂ, ਸਹੀ ਹੈ।
ਉਦੋਂ ਬਾਅਦ ਘਟਦਾ ਗਿਆ ਕੰਮ।
ਸਹੀ ਗੱਲ ਆ।
ਸੱਟਾਂ ਫੇਟਾਂ ਵੀ ਲੱਗਦੀਆਂ ਨੇ ਵਿੱਚ, ਉਹ ਕਾਹਲੀ ਵਾਲਾ ਕੰਮ ਆ ਨਾ ਉਹਦੇ ਵਿੱਚ।
ਹਾਂ, ਹਾਂ, ਹਾਂ।
ਤਾਂ ਹੀ ਤਾਂ ਲੌਂਗ ਟਰਮ ਨਹੀਂ ਖੇਡ ਪਾਉਂਦੇ ਫਿਰ।
ਲੌਂਗ ਟਰਮ ਨਹੀਂ ਖੇਡ ਹੁੰਦਾ।
ਨਹੀਂ, ਪ੍ਰੈਕਟਿਸ ਵੀ ਅੱਜ ਮੈਂ ਦੇਖਿਆ ਬਹੁਤ ਘੱਟ ਪ੍ਰੈਕਟਿਸ ਜਾਣੀ ਚਾਹੀਦੀ। ਜਿਵੇਂ ਸਾਡਾ ਆਪਾਂ ਅੱਗੇ ਕੈਂਪ ਕੂੰਪ ਲਾਉਂਦੇ ਸੀਗੇ ਨਾ, ਵੀ 4-4, 5-5 ਮਹੀਨੇ ਹਰੇਕ ਵਾਰ ਜਿਵੇਂ ਲਾਉਣਾ ਹੀ ਲਾਉਣਾ ਹਨਾ, ਤੇ ਊਂ ਵੀ ਚੱਲੀ ਜਾਂਦੀ ਸੀ ਮਿਹਨਤ, ਇਕੱਠੇ ਇੱਥੇ ਰਹਿੰਦੇ ਸੀ ਕਾਲਖ।
ਹੁਣ
ਮੈਨੂੰ ਹੁਣ ਵੀ ਇਹ ਲੱਗਦਾ ਮਨਜੀਤ, ਜਿਹੜੇ ਮੁੰਡੇ ਪ੍ਰੈਕਟਿਸ ਲਾਉਂਦੇ ਨੇ ਇਹਨਾਂ ਵਿੱਚੋਂ ਵੀ, ਉਹ ਵਧੀਆ ਚੱਲ ਰਹੇ ਨੇ।
ਹਾਂ, ਕੁਛ ਹਾਂ, ਸਾਰੇ ਨਹੀਂ, ਬਹੁਤ ਵਿੱਚ ਬਹੁਤ ਵਧੀਆ ਹੈਗੇ ਆ ਯਾਰ,
ਸਾਰੇ ਨਹੀਂ, ਮਤਲਬ ਕਹਿੰਦੇ ਜਿਹੜੇ ਹੁਣ ਪ੍ਰੈਕਟਿਸ ਕਰਦੇ ਨੇ ਮੁੰਡੇ, ਉਹ ਹੁਣ ਵੀ ਵਧੀਆ ਖੇਡਦੇ ਨੇ, ਐਸੀ ਗੱਲ ਨਹੀਂ। ਉਹਨਾਂ ਦੀਆਂ
ਆਪਣੇ
ਮੈਂ ਹਾਂ, ਹਾਂ,
ਬਾਡੀਆਂ ਉਸ ਹਿਸਾਬ ਨਾਲ ਚੱਲਦੀਆਂ ਨੇ।
ਉਹ ਵੀ ਮਨਜੀਤ, ਜਿਹੜੀ ਹੁਣ ਪ੍ਰੈਕਟਿਸ ਆ, ਹੁਣ ਗਿਣ ਮਿੱਥ ਕੇ ਵਾਲੀ ਆ ਵੀ ਇੰਨੀ ਕਰ ਲਈ ਇੰਨੀ।
ਪਰ ਮੈਂ
ਪਹਿਲੇ ਟਾਈਮਾਂ 'ਚ ਤੂੰ ਸੋਚ ਕੇ ਦੇਖ, ਪਹਿਲਾਂ ਪ੍ਰੈਕਟਿਸ, ਬਾਅਦ 'ਚ ਕੰਮ ਵੀ ਕਰਾਉਂਦੇ ਸੀਗੇ, ਸਾਰੀ ਦਿਹਾੜੀ ਊਂ
ਮਤਲਬ
ਘਰ ਦਾ ਕੰਮ,
ਤੁਰੇ ਫਿਰੀ ਜਾਂਦੇ ਸੀਗੇ, ਭੱਜੇ
ਉਹ ਭਾਈ ਸਾਹਿਬ ਸਿੱਧੀ
ਖੇਤੀ ਦਾ
ਫਿਰੀ ਜਾਂਦੇ ਰਹਿੰਦੇ ਸੀ।
ਰੱਖ, ਸਿੱਧਾ ਰੱਖ ਯਾਰ ਕੈਮਰਾ।
ਫੇਰ ਬੋਲੀ।
ਉਹ ਯਾਰ ਐਂ ਆ ਵੀ ਹੁਣ ਤੇ ਛੇਤੀ ਬਾਹਲੀ ਕਰਦੇ ਆ, ਕਾਹਲੀ ਆ ਛੇਤੀ ਹਰੇਕ ਨੂੰ ਵੀ ਮੈਂ ਛੇਤੀ ਸਟਾਰ ਬਣਾਂ, ਛੇਤੀ ਮੇਰਾ ਨਾਮ ਬੋਲਣ, ਹਨਾ ਬੰਦਰ।
ਕੱਟ ਦੇ।
ਇਹ ਤਾਂ ਫਿਰ ਹੈਗਾ ਹੀ ਆ ਹੁਣ ਭੱਜ ਦੌੜ ਦੀ ਦੁਨੀਆ, ਉਹ ਵੀ ਦੁਨੀਆ 'ਚ ਭੱਜ ਨੱਠ ਵੀ ਵਧੀ ਹੋਈ ਹੈ ਵੈਸੇ ਚਾਰੇ ਪਾਸੇ। ਆਪਾਂ ਵੀ ਨਹੀਂ ਵਿਹਲੇ ਰਹਿੰਦੇ, ਭੱਜ ਲਾ ਉਧਰ ਨੂੰ ਭੱਜ ਲਾ, ਹਰੇਕ ਚੀਜ਼ ਫਾਸਟ ਹੋ ਗਈ, ਪੈਸਾ ਆ
ਇਹ ਤਾਂ ਹੈ, ਇਹ ਤਾਂ ਹੈ। ਤਾਂ ਹੁਣ
ਸਪੀਡ ਆ ਗਈ,
ਗਿਆ,
ਹੈ
ਸਪੀਡ ਆ ਗਈ ਹੁਣ ਪੈਸੇ ਦੇ ਕਰਕੇ ਚੱਕਰਾਂ 'ਚ।
ਸਪੀਡ ਨਾਲ ਪੈਸਾ ਸਾਰਾ ਕੁਝ ਵਿੱਚ ਹਰੇਕ ਚੀਜ਼ ਇਨਵੋਲਵ ਹੋ ਗਈ। ਪ੍ਰਮੋਟਰ ਵੀ ਨਵੇਂ ਤੋਂ ਨਵੇਂ ਆਉਂਦੇ ਨੇ,
ਹਾਂ,
ਮੋਟਰ ਵੀ ਸਹੀ ਗੱਲ ਆ, ਨਵਾਂ ਨਵਾਂ ਰੋਜ਼ ਆਉਂਦਾ।
ਹੈ, ਤੇ ਟੂਰਨਾਮੈਂਟ ਵੀ ਨਵੇਂ ਤੋਂ ਨਵੇਂ ਹੁੰਦੇ ਨੇ।
ਆ ਕੇ ਹਰ ਇੱਕ ਚੀਜ਼ ਆ, ਪਲੇਅਰ ਪ੍ਰਮੋਟਰ ਲਾ ਲਓ, ਛੇਤੀ ਲਾਈਫ ਛੋਟੀ ਰਹਿ ਗਈ,
ਹਾਂ, ਹਰੇਕ ਚੀਜ਼ ਦੇ ਫਾਸਟ ਹੋ ਗਈ।
ਹਾਂ,
ਚਾਈਨਾ ਦੇ ਮਾਲ ਵਾਲਾ ਕੰਮ ਹੋਣ ਲੱਗ ਗਿਆ।
ਚਾਈਨਾ ਦੇ ਮਾਂ ਹੀ ਗੱਲ ਆ।
ਹਾਂ,
ਉਹ ਦੋ ਤਿੰਨ ਸਹੀ।
ਤਾਂ ਗਾਣੇ ਦੇਖ ਲਓ ਯਾਰ, ਹੋਰ ਛੱਡ
ਬਾਕੀ ਜਿਹੜੀ ਗੱਲ ਮਿਹਨਤਾਂ ਦੀ ਆ
ਹਾਂ
ਤੂੰ ਗਾਣੇ, ਅੱਗੇ ਸੀਡੀ ਕਿੰਨਾ ਕਿੰਨਾ ਟਾਈਮ ਚੱਲਦੀ ਹੁੰਦੀ ਸੀਗੀ,
ਯਾ,
ਹਾਂ,
ਹੁਣ ਆ ਗਾਣੇ ਦੀ ਲਾਈਫ ਹੈਗੀ ਆ ਵੱਧ ਤੋਂ ਵੱਧ ਵੀਕ ਦੀ।
ਮੈਂ ਯਾਰ ਇੱਕ ਹੋਰ ਵੀ ਕਹਿਣਾ ਵੀ ਜਿਹੜੀਆਂ ਅੱਗੇ ਜਿਵੇਂ ਪਲੇਅਰ ਇਕੱਠੇ ਹੁਣ ਆਪਣੇ ਜਾਂ ਫੈਮਿਲੀ ਰਿਲੇਸ਼ਨ ਸਾਰੇ ਪਲੇਅਰਾਂ ਦੇ ਤਕਰੀਬਨ ਜਿੰਨੇ ਕਾਲਖ ਦੇ ਖੇਡਦੇ ਆ, ਇੱਕ ਦੂਜੇ ਨਾਲ ਫੈਮਿਲੀ ਰਿਲੇਸ਼ਨ ਹੀ ਨੇ।
ਹਾਂ,
ਹਾਂ, ਸਾਰੇ
ਹੁਣ ਮੈਨੂੰ ਐ ਨਹੀਂ ਲੱਗਦਾ ਹਨਾ, ਪਤਾ ਨਹੀਂ ਬਾਹਰ ਲੰਬਾ ਟਾਈਮ ਇਕੱਠਾ ਖੇਡਿਆ ਤਾਂ ਕਰਕੇ ਲਾ ਲਾ ਵੀ।
ਉਹ ਚੀਜ਼ ਹੈ ਨਹੀਂ ਹੁਣ, ਹੁਣ ਹੈ ਨਹੀਂ, ਹੁਣ ਘੱਟ ਆ।
ਤੂੰ ਮੇਰੇ ਹਿਸਾਬ ਨਾਲ ਆਪਾਂ ਜਿਵੇਂ ਤੁਹਾਡੇ ਪਰਿਵਾਰ ਨੇ ਜਾਂ ਸਾਡੇ ਨੇ, ਆਪਾਂ ਤੁਹਾਡੇ ਭਾਈਆਂ ਨੂੰ, ਚਾਚੇ ਦੇ ਮੁੰਡਿਆਂ ਨੂੰ ਵੀ ਗਾਹਾਂ ਜਾਣਦੇ ਵੀ ਫਲਾਨਾ ਕੌਣ ਆ ਤੇ ਕੌਣ।
ਜਾਣਦੇ ਆ ਵੀ ਹਾਂ ਕੌਣ ਆ,
ਲੈ ਹੁਣ ਦੇ ਪਲੇਅਰ ਨੂੰ ਪੁੱਛ ਕੇ ਦੇਖ ਲਈ ਵੀ ਉਹ ਕਿੰਨੇ ਭੈਣ ਭਾਈ, ਉਹਨਾਂ ਨੂੰ ਪਤਾ ਨਹੀਂ ਹੋਣਾ।
ਕੁਛ ਵੀ ਨਹੀਂ ਪਤਾ ਹੋਣਾ। ਇੱਕ ਦੂਜੇ ਰਹਿੰਦੇ ਸੀ ਯਾਰ ਜਾ ਕੇ ਵੀ ਉੱਥੇ ਰਹੇ ਪੰਜ ਚਾਰ ਦਿਨ ਉੱਥੇ ਰਹੇ।
ਹਾਂ
ਮੈਨੂੰ ਰਾਹ ਵੀ ਦੱਸ ਦਿਓ ਵੀ ਕਿੱਧਰ ਨੂੰ ਜਾਣਾ।
ਹਾਂ, ਦੱਸੀ ਜਾਵੇ ਭਾਈ ਰਾਹ।
ਹਾਂ ਠੀਕ, ਇਹੀ ਰੋਡ ਜਾਂਦੀ ਆ ਸਿੱਧੀ।
ਟੂਰਨਾਮੈਂਟ ਜੋ ਕਹਿੰਦੇ ਵਧੀਆ ਬੁਲਟ ਤੇ
ਅੱਜ ਡਰਾਈਵ ਵੀ ਤਾਂ 8 ਸਾਲ ਬਾਅਦ ਹੀ ਕਰਨ ਲੱਗੇ ਇੰਡੀਆ 'ਚ ਮੈਨੂੰ ਲੱਗਦਾ।
ਹੈ ਜਾਂ ਮੈਂ ਇੱਕ ਹੋਰ ਕਹਿੰਦਾ ਵੀ ਇਹ ਇੰਨੇ ਇੰਨੇ ਪ੍ਰਾਈਜ਼ ਆ ਰੱਖੇ ਜਾਂਦੇ, ਇਹ ਵੀ ਠੀਕ ਨੇ ਹੈਂ?
ਹਾਂ, ਨਹੀਂ ਯਾਰ, ਨਹੀਂ, ਇਹਦੇ ਨਾਲ ਜਿਹੜੀ ਜੈਨੂਅਨ kabaddi ਆ
ਵਧੀਆ ਨੀ। ਹੂੰ
ਹੂੰ
ਉਹ ਥੋੜੀ ਜਿਹੀ ਖਤਮ ਹੋ ਰਹੀ ਆ। ਪ੍ਰਮੋਟਰ ਨੇ ਜਿਹੜੇ ਉਹਦੇ ਜਿਹੜੇ ਪਿਆਰ ਕਰਨ ਵਾਲੇ ਨੇ kabaddi ਨੂੰ, ਲਾ ਲਾ ਵੀ ਚੰਗਾ ਸੋਚਣ ਵਾਲੇ, ਉਹ ਇੰਨੇ ਪੈਸੇ ਵਾਲੇ ਨਹੀਂ, ਉਹਨਾਂ ਦੇ ਹੱਥ ਚੋਂ kabaddi ਨਿਕਲ ਗਈ,
ਨਹੀਂ। ਹੂੰ ਹੂੰ ਹੂੰ
ਸਹੀ ਗੱਲ।
ਹੂੰ ਹੂੰ
ਆ ਗਈ ਪੈਸੇ ਵਾਲਿਆਂ ਕੋਲੇ। ਉਹਨਾਂ ਨੂੰ ਸਿਰਫ ਪੈਸੇ। ਹੁਣ ਕਿੰਨੇ ਟੂਰਨਾਮੈਂਟ ਨੇ, ਇਨਾਮ ਘੱਟ ਹੁੰਦਾ ਤੇ ਬੈਸਟਾਂ ਨੂੰ ਉਦੋਂ ਵੱਧ ਹੋ ਜਾਂਦੇ ਨੇ।
ਹੂੰ
ਉਹ ਕਿਹਦੇ 5, 10, 15, 20 ਪਲੇਅਰਾਂ ਕੋਲ ਜਾਂਦੇ ਆ, ਖੇਡਦੇ ਕਿੰਨੇ ਇੱਥੇ? 5-10 ਹਜ਼ਾਰ।
ਹਜ਼ਾਰ, ਹਾਂ। ਉਹ ਗੱਲ ਉਹੀ ਆ ਵੀ ਯਾਰ ਨਵਾਂ ਪਲੇਅਰ ਉੱਥੇ ਹੀ ਰਹਿ ਜਾਂਦਾ।
ਉਹ ਉੱਥੇ ਹੀ ਰਹਿ ਜਾਂਦਾ।
ਉਹਨੂੰ ਕੋਈ ਆਪ ਨੂੰ ਦੇਣੇ ਹੀ ਨਹੀਂ ਆਪਾਂ ਨੇ, ਕਿਰਾਏ ਨੂੰ ਗਾਲਾਂ ਕੱਢਣੀਆਂ ਨੇ ਹਨਾ। ਉਹ ਭਾਜਾ ਮੇਰੇ ਕੋਲ ਤਾਂ 500 ਹੀ ਆ, ਇਹ ਵੀ ਗੱਲਾਂ ਗਲਤ ਹਾਂ, ਪਲੇਅਰਾਂ ਇਹਨੇ ਆਪਦੇ
ਪਲੇਅਰਾਂ ਨੂੰ ਵੀ ਥੋੜਾ ਸੋਚਣਾ ਚਾਹੀਦਾ। ਜਿਹੜੇ ਨਵੇਂ ਨੇ। ਹੁਣ ਆਪਾਂ ਟਰਾਈ ਕੀਤੀ ਸੀਗੀ ਪਿੰਡ ਵੀ ਲਾ ਲਾ ਇੱਕ ਪਿੰਡ ਪਿਓਰ ਵੀ ਨਵੇਂ ਮੁੰਡੇ ਆਉਣ, ਵਧੀਆ ਟੀਮਾਂ ਆਈਆਂ। ਪਰ ਉਹ ਥੋੜਾ ਡਿਸਿਪਲਿਨ ਹਾਂ, ਡੇਢ ਡੇਢ ਤੇ ਬਹੁਤ ਵਧੀਆ ਮੈਚ ਲਾਇਆ ਉਹਨਾਂ ਨੇ ਨਵੇਂ ਮੁੰਡਿਆਂ ਨੇ।
ਤੇ ਜਿੱਤ ਹਾਰ ਹੋਈ।
ਪਰ ਚੱਕਰ ਕੀ ਆ, ਥੋੜਾ ਜਿਹਾ ਉਹ ਲਾ ਲਾ ਵੀ ਤੂੰ ਜਾਂ ਵਿਚਾਰੇ ਪੈਸੇ ਨਹੀਂ ਬਣਦੇ, ਉਹੀ ਗੱਲ ਵੀ ਵੱਡਿਆਂ ਨੂੰ ਬਣੀ ਜਾਂਦੇ ਨੇ। ਉਹਨਾਂ ਦਾ ਡਿਸਿਪਲਿਨ ਥੋੜਾ ਜਿਹਾ ਹੁੰਦਾ, ਆਪਦੇ ਆਪ ਨੂੰ ਰੱਖਣਾ ਪੈਣਾ। Kabaddi ਦਾ ਕੋਈ ਦੁਸ਼ਮਣ ਨਹੀਂ, kabaddi ਆਪਦੇ ਪਲੇਅਰ ਆਪਦੇ ਆਪ ਦੇ ਨੇ ਮੇਰੇ ਹਿਸਾਬ ਨਾਲ।
ਹਾਂ, ਮੇਰੇ ਹਿਸਾਬ ਨਾਲ ਵੱਧ ਨੁਕਸ ਪਲੇਅਰਾਂ 'ਚ ਨੇ, ਇਹਦਾ ਹੈ ਯਾਰ।
ਟਾਈਮ ਟੂ ਟਾਈਮ ਦੀ ਸੋਚਦੇ ਨਾ, ਜੋ ਕੁਛ ਅੱਜ ਕਰ ਲਿਆ ਬਸ ਦੈਟਸ ਠੀਕ ਆ, ਕੱਲ ਨੂੰ ਦੇਖੀ ਜਿਹੜਾ ਕੋਈ ਨਵਾਂ ਹੋਊਗਾ।
ਇਹ ਵੀ ਦੇਖ ਲਓ ਜਿਹੜੇ
ਅੱਗੇ ਸੰਬੰਧ ਪੁਰਾਣੇ ਚੱਲਦੇ ਰਹਿੰਦੇ ਸੀ, ਜਿਹੜੇ ਟੂਰਨਾਮੈਂਟ ਤੇ ਜਾਂਦੇ ਉਹ ਸਰਪੰਚ ਪੰਚ ਵੀ ਜਾਣਦਾ ਹੁੰਦਾ ਸੀ ਕਿੰਨੇ ਟਾਈਮ ਲਈ।
ਮੈਂ ਤਾਂ ਜਿਵੇਂ ਅੱਗੇ ਤਾਂ ਯਾਰ ਕੋਈ ਅਕਾਊਂਟ 'ਚ ਪੈਸੇ ਨਹੀਂ ਪਾਉਂਦਾ ਸੀਗਾ।
ਹਾਂ।
ਕਦੇ ਕਿਹਾ ਕਿਸੇ ਪਲੇਅਰ ਨੇ? ਮੈਂ ਨਹੀਂ ਸੁਣਿਆ ਪੱਪੂ ਨੇ।
ਬਾਅਦ ਐਂਡ 'ਚ ਜਾ ਕੇ ਹੁੰਦੇ
ਯਾਰ ਅਗਲੇ ਨੇ ਕਹਿਤਾ ਵੀ ਹਾਂ ਬਾਈ ਯਾਰ ਦੇਖੋ
ਬਸ ਜਵਾਨ ਵਾਲਾ ਕੰਮ ਹੋ ਜਾਂਦਾ।
ਜਵਾਨ ਵਾਲਾ ਕੰਮ।
ਪਰ ਅਗਲਾ ਵੀ ਕਹਾਂ ਵਾਲਾ ਕਿਹੜਾ ਕੱਚ ਛੱਡਦਾ ਸੀ, ਉਹ ਵੀ ਪੂਰਾ ਆਪਾਂ ਨੂੰ ਯਾਰ ਐ ਨਹੀਂ ਸੀ ਵੀ ਕੋਈ ਘੱਟ ਪੈਸੇ ਦਿੰਦੇ ਸੀ ਯਾਰ, ਫ੍ਰੀ ਸੀ, ਵਧੀਆ ਪੈਸੇ ਦੇ ਕੇ ਤੋਰਦਾ ਸੀ ਹਨਾ। ਇਹ ਨਹੀਂ ਗੱਲ। ਹੁਣ ਪਤਾ ਨਹੀਂ ਇਹ ਗੱਲ ਕੀ ਲੋਕਾਂ 'ਚ ਪਲੇਅਰਾਂ 'ਚ ਉਹ ਨਹੀਂ ਰਹੀ ਵੀ ਪੈਸੇ ਮੰਗ ਕੇ ਲੈਣ ਲੱਗ ਗਏ ਹਨਾ।
ਬਹੁਤ ਇਹ ਲਾ ਲਾ ਵੀ ਪ੍ਰਮੋਟਰ ਨੇ ਜਿਹੜੇ ਪੁਰਾਣੇ ਉੱਥੇ ਬੈਠੇ ਨੇ ਪੁਰਾਣੇ, ਉਹ ਪਲੇਅਰਾਂ ਨੂੰ ਅੱਗੇ ਵੀ ਪੈਸੇ ਦਿੰਦੇ ਸੀਗੇ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦੇ ਸੀ, ਕੋਈ ਹੈਲਪ ਹੋਰ ਕਰਤੀ, ਪਰ ਉਹ ਮੰਗੇ ਤੇ ਨਹੀਂ ਸੀ ਦਿੰਦੇ।
ਹਾਂ।
ਹੁਣ ਉਹ ਪਿੱਛੇ ਹਟ ਕੇ ਵੀ ਯਾਰ ਇਹ ਤਾਂ ਮੰਗਣ ਦੇ ਨੇ। ਇਹ ਚੀਜ਼ਾਂ ਦਾ ਵੀ ਬਹੁਤ ਫਰਕ ਪਿਆ।
ਸਹੀ ਗੱਲ।
ਪਰ ਸਾਰਾ ਕੁਝ ਚੱਲਦਾ ਬਰਾਬਰ ਬਰਾਬਰ ਚੱਲੀ ਜਾਣਾ ਮੈਂ।
ਚਲੋ ਬਾਕੀ ਗੱਲ ਤਾਂ ਇਹ ਹੈ ਵੀ ਮਿਹਨਤ ਕਰਦੇ ਰਹਿਣ ਮੁੰਡੇ ਤਾਂ kabaddi ਜਿਉਂਦੀ ਰਹੂਗੀ, ਜੇ ਮਿਹਨਤਾਂ ਕਰਨਗੇ ਤਾਂ ਹੀ ਆ।
ਯਾਰ ਮੈਂ ਤਾਂ ਕਹਿੰਦਾ ਸਹੀ ਗੱਲ ਆ, ਜਿਹੜੇ
ਨਵੇਂ ਮੁੰਡੇ ਉਹਨੂੰ ਦੇਖ ਕੇ ਲੱਗਣਗੇ ਗਰਾਊਂਡ। ਜੇ ਇੱਕ ਬੰਦਾ ਪਿੰਡ ਦਾ ਪਲੇਅਰ ਆ ਤਕੜਾ ਹੋ ਗਿਆ, ਜੇ ਗਰਾਊਂਡ 'ਚ ਜਾਂਦਾ ਡੇਲੀ, ਉਹਨੂੰ ਸਮਝ ਲੈ ਵੀ ਸਾਡੇ ਪਿੰਡ ਤੋਂ 20-25 ਮੁੰਡੇ ਤਾਂ ਦੇਖਦੇ ਹੀ ਹੋਣਗੇ ਵੀ ਕੁਛ ਕਰਦਾ ਜਾ ਕੇ ਇਹ।
ਯਾਰ ਮੈਂ ਮੈਂ ਪਹਿਲਾਂ
ਉਹਨਾਂ ਦੇ ਮਨ ਦੇ ਵਿੱਚ ਜਜ਼ਬਾ ਹੋ ਜਾਂਦਾ ਵੀ ਅਸੀਂ ਵੀ ਕੁਛ ਕਰੀਏ ਦੇਖ ਕੇ।
ਯਾਰ ਕੋਈ ਵੀ ਪਲੇਅਰ ਆ, ਚਾਹੇ ਛੋਟਾ ਵਾ, ਜੇ ਇੱਕ ਪਿੰਡ ਚੋਂ ਲਾ ਲਾ ਵੀ ਜਿਵੇਂ ਪਿੰਦਰ ਕਹਿੰਦਾ, ਉਹ ਹੀਰੋ ਆ।
ਹੀਰੋ।
ਉਹਨੂੰ ਦੇਖਣ ਆਉਂਦੇ 10 ਹੋਣ 20 ਹੋਣ, ਉਹਨੂੰ ਦੇਖਦੇ ਆ ਵੀ ਉਹ ਡਿਫਰੈਂਟ ਆ ਦੂਜਿਆਂ ਨਾਲੋਂ।
ਕੀ ਕਰਦਾ, ਕਿੰਨੀ ਕੁ ਪ੍ਰੈਕਟਿਸ ਕਰਦਾ ਉਹ ਦੇਖ।
ਪਹਿਲੇ ਦਿਨ ਤੋਂ ਹੀ ਚੀਜ਼ ਹੋ ਜਾਂਦੀ ਆ।
ਪਹਿਲੇ ਦਿਨ ਤੋਂ ਹੀ। ਹੁਣ ਆਹ ਟੂਰਨਾਮੈਂਟ ਕਰਾਇਆ ਸੀ ਆਪਾਂ ਤੇ ਉਹ ਇਹਦੇ ਲਈ ਹਫ਼ਤਾ ਪਹਿਲਾਂ ਜਦੋਂ ਗਰਾਊਂਡ ਬਣਾਉਣ ਲੱਗੇ ਆ, ਹੁਣ ਕਿੰਨੇ ਦਿਨ ਹੋ ਗਏ ਰੋਜ਼ ਜਵਾਕ ਗਰਾਊਂਡ 'ਚ ਖੇਡ ਕੇ ਜਾਂਦੇ ਨੇ ਆ ਕੇ।
30-35 ਜਵਾਕ
ਅਜੇ ਤੱਕ ਉਹਨਾਂ ਦਾ ਚਾਅ ਗਿਆ ਨਹੀਂ ਮਨ ਚੋਂ।
ਨਹੀਂ ਆਉਂਦਾ।
ਮੈਨੂੰ ਪ੍ਰੇਮ ਉਦਣੇ ਕਹਿੰਦਾ ਨਾ ਟੂਰਨਾਮੈਂਟ ਵਾਲੇ ਦਿਨ, ਉਦੋਂ ਪਹਿਲਾਂ ਆ ਗਿਆ ਉਦਣ, ਉੱਥੇ ਜਵਾਕ ਸੀਗੇ 30-35। ਕਹਿੰਦਾ ਚਾਚਾ, ਕਹਿੰਦਾ ਜੇ ਇਹਨਾਂ ਚੋਂ ਇੱਕ ਵੀ ਬਣ ਗਿਆ, ਕਹਿੰਦਾ ਸਾਲਾ 9 ਹੋ ਜਾਣਾ।
ਨੌ ਪਿੰਡ ਦਾ ਹੋ ਜਾਣਾ ਬਸ ਠੀਕ ਹੈ ਵੀ।
30 ਲਾ ਲਾ ਵੀ 30, 35 ਜਵਾਕ ਆਉਂਦੇ।
ਮੈਂ ਵੀ ਪਿੰਡੋਂ ਕੱਲਾ ਸੀ, ਇੱਕ ਮੁੰਡਾ ਗਿਆਨੀ ਤੋਂ ਬਾਅਦ ਚ ਉੱਠਿਆ। ਹਨਾ, ਗੱਲ ਐ ਆ ਤਾਂ ਮੇਨ ਤਾਂ ਗੱਲ ਜਿਵੇਂ ਹੁਣ।
ਹਾਂ, ਤੁਹਾਡੇ ਪਿੰਡ ਹਾਕੀ ਵਾਲੇ ਸੀ ਸਾਰੇ ਤੁਹਾਡੇ ਕਾਲਜ ਵੀ ਹਾਕੀ ਵਾਲੇ ਸੀ ਸਾਰੇ।
ਹਾਕੀ ਵਾਲੇ ਸਾਰੇ ਹਾਕੀ ਵਾਲੇ ਸੀ। ਮੈਂ ਤਾਂ ਹੁਣ ਜਦੋਂ ਸ਼ੁਰੂ ਕੀਤੀ ਆ, ਆਪ ਪ੍ਰੈਕਟਿਸ ਕਰਨ ਲੱਗਿਆ, ਹੌਲੀ ਹੌਲੀ ਜਵਾਕ ਆਉਣ ਲੱਗ ਗਏ, 1, 2, 5, 4, 10 ਹਨਾ।
ਹੌਲੀ ਹੌਲੀ 100 ਵੀ ਜਵਾਕ ਆਉਂਦਾ ਆਇਆ ਆਪਣੇ ਕੋਲ ਉੱਥੇ ਗਰਮੀਆਂ ਚ ਐਤਕੀ ਵੀ 100 ਜਵਾਕ ਯਾਰ ਤੂੰ ਦੇਖ ਲੈ ਵੀ ਖੇਡਣ ਨੂੰ ਉੱਥੇ ਅਸੀਂ ਅੱਡ ਅੱਡ ਗਰਾਊਂਡ।
ਨਹੀਂ, ਉਹ ਚ ਹੁਣ ਕਿੰਨੇ ਮੁੰਡੇ ਵਧੀਆ ਕਲੱਬਾਂ 'ਚ ਖੇਡਦੇ ਨੇ।
ਵਧੀਆ ਕਲੱਬਾਂ 'ਚ।
ਇੱਕ ਚੀਜ਼ ਊਂ ਦੇਖੀ ਆ,
5-10 ਐਤਕੀ ਖੇਡੇ, 5 ਅਗਲੇ ਸਾਲ ਖੇਡ ਜਾਣਗੇ।
ਇਹ ਮੈਂ ਉਹਨਾਂ ਨੂੰ ਇਹੀ ਗੱਲ ਸੁਣਾ ਵੀ ਕਾਹਲੀ ਨਹੀਂ ਕਰਨੀ ਪੁੱਤ, ਕਾਹਲੀ ਤੁਹਾਡੇ ਕੋਲ ਟਾਈਮ ਕਿਉਂਕਿ 20-20 ਸਾਲ ਦੀ
ਉਹ ਫਿਰ ਜੇ ਹੁਣ ਤੂੰ ਸੀੜ ਕੰਨੀ ਤੋਰ ਲਵੇਂ ਛੇਤੀ ਤਕੜੇ ਹੋਣਗੇ, ਪਰ ਜੇ ਹੁਣ ਮਿਹਨਤ 2 ਸਾਲ ਤੱਕ 3 ਸਾਲ ਕਰਨੀ ਹੀ ਪੈਣੀ ਆ।
ਹਾਂ, ਕਰਕੇ ਮਿਹਨਤ ਹੀ ਤਕੜਾ, ਫਿਰ ਉਹ ਜਿਹੜੇ ਕਾਸ ਨੇ ਉਹਦੇ ਬਣੇ ਰਹਿੰਦੇ ਲੌਂਗ ਟਾਈਮ
ਬਣੇ ਰਹਿੰਦੇ ਨੇ।
ਉਹ ਕਹਿੰਦਾ ਨੀਵਾਂ ਪੱਕੀਆਂ ਹੁੰਦੀਆਂ ਨੇ ਫਿਰ।
ਹਾਂ, 3 ਸਾਲ ਕਾਕਾ ਲੱਗ ਜਾਂਦੇ ਆ ਪਲੇਅਰ ਨੂੰ ਵਧੀਆ ਨੂੰ ਗਰਾਊਂਡ ਦੇ ਵਿੱਚ ਪੈਰ ਧਰਨ ਨੂੰ ਇਹ।
ਨਹੀਂ, ਜਿਹੜੇ ਮੁੰਡੇ ਜਿਹੜੇ ਮੁੰਡੇ ਹੁਣ ਮਿਹਨਤਾਂ ਕਰਦੇ, ਜਿਵੇਂ ਸੁਲਤਾਨ ਹੁਣੀ, ਹੋਰ ਕਿੰਨੇ ਮੁੰਡੇ ਨੇ ਤਕੜੇ ਨੇ ਪੂਰੇ, ਉਹ ਮਿਹਨਤ ਕਰਦੇ ਨੇ ਯਾਰ ਉਹ।
ਹੁਣ ਤੱਕ ਛੱਡੀ
ਉਹ kabaddi ਦਾ ਤਾਂ ਹੁਣ ਨਾਂ ਹੀ ਬਹੁਤ ਵੱਡਾ ਹੋ ਗਿਆ, ਰੋਲ ਮਾਡਲ ਵਾਲਾ ਕੰਮ ਹੋ ਗਿਆ।
ਮਿਹਨਤ ਯਾਰ ਹੁਣ ਕਿੰਨਾ ਲੌਂਗ ਟਾਈਮ ਖੇਡ ਗਏ।
ਜੇ ਬੰਦਾ ਦਿਲੋਂ ਮਿਹਨਤ ਕਰਦਾ,
ਹਾਂ ਹਾਂ
ਜਿੰਨਾ ਲੌਂਗ ਟਾਈਮ ਖੇਡ ਗਏ, ਪਾਲਾ ਹੋ ਗਿਆ ਜਿਵੇਂ ਹੁਣ ਖੇਡੀ ਜਾਂਦਾ, ਮੰਗੀ ਹੋ ਗਿਆ ਖੇਡੀ ਜਾਂਦਾ, ਜੇ ਹੁਣ ਵੀ ਮਾਰ ਦਿੰਦਾ ਝੱਟ ਕਦੇ ਕਦੇ ਹਨਾ।
ਹਾਂ, ਨਹੀਂ ਉਹ ਖੇਡ 'ਚ ਹੁਣ ਵੀ ਉਹ ਹੁਣ ਵੀ।
ਉਹ ਯਾਰ ਜੇ ਦੇਖੋ